ਪੰਜਾਬ ਦੇ ਜਿਹੜੇ ਵੀ ਪੈਂਹਠ ਲੱਖ ਪਰਿਵਾਰ ਹੈ ਜੀ, ਤਿੰਨ ਕਰੋੜ ਦੇ ਲੋਕ ਹੈਗੇ ਆ, ਉਹਨਾਂ ਨੂੰ ਸਾਰਿਆਂ ਨੂੰ ਇੱਕ ਦਸ ਲੱਖ ਜਿਹੜਾ ਹੈਗਾ ਉਹ ਪਰ ਫੈਮਿਲੀ ਜਿਹੜਾ ਕਵਰ ਹੈ ਇੰਸ਼ੋਰੈਂਸ ਦਾ ਦਿੱਤਾ ਜਾ ਰਿਹਾ। ਇਸ ਤੋਂ ਸਿਵਾਏ ਪਹਿਲਾਂ ਹੀ ਅਸੀਂ ਜਿਹੜੇ ਅੱਠ ਸੌ ਇਕਿਆਸੀ ਆਮ ਆਦਮੀ ਕਲੀਨਿਕ, ਉਹਦੇ ਨਾਲ ਇੱਕ ਕੰਪਰੀਹੈਂਸਿਵ ਜਿਹੜੀ ਪ੍ਰਾਇਮਰੀ ਹੈਲਥ ਕੇਅਰ, ਯੋਗਾ ਔਰ ਅਹ, ਸਾਰੇ ਜਿੰਨੇ ਵੀ ਤੁਹਾਡੇ ਟੈਸਟ ਹੈਗੇ ਆ, ਉਹ ਲੋਕਾਂ ਦੇ ਘਰ ਦੇ ਨੇੜੇ ਆਮ ਆਦਮੀ ਕਲੀਨਿਕ 'ਚ ਹੋ ਰਹੇ ਆ, ਇਨਕਲੂਡਿੰਗ ਡੈਂਗੀ the and hepatitis, H I ਵੀ, ਜੋ ਅੱਜ ਤੱਕ ਕਦੇ ਕੋਈ ਵੀ ਟੈਸਟ ਨਹੀਂ ਹੁੰਦਾ ਸੀਗਾ, ਹੁਣ ਜਿਹੜੇ ਹੈਗੇ ਆ ਉੱਥੇ ਪਹਿਲਾਂ ਅਠੱਤੀ ਸੀਗੇ, ਹੁਣ ਸੰਤਾਲੀ ਟੈਸਟ ਹੋ ਰਹੇ ਆ। ਅਸੀਂ ਅੱਸੀ ਦਵਾਈਆਂ ਤੋਂ ਸ਼ੁਰੂ ਕੀਤਾ ਸੀਗਾ, ਜੋ ਸਾਡੇ ਕੋਲ ਫੀਡਬੈਕ ਸੀ, ਥੋੜੀ ਹੋਰ ਲੋੜ ਸੀ, ਉਹ ਸੌ ਪਲੱਸ ਮੈਡੀਸਿਨਸ ਹੋ ਗਈਆਂ। ਔਰ ਉਹਦੇ ਵਿੱਚ ਪ੍ਰੈਗਨੈਂਸੀ ਕੇਅਰ, ਕਿਉਂਕਿ ਸਾਡਾ ਜਿਹੜਾ ਮੈਟਰਨਲ ਮੋਰਟੈਲਿਟੀ ਰੇਟ ਹੈ ਉਹ ਅਸੀਂ ਤਕਰੀਬਨ ਇੱਕ ਸੌ ਪੰਜ ਤੋਂ ਸ਼ੁਰੂ ਕੀਤਾ ਸੀਗਾ, ਹੁਣ ਆਪਣਾ ਸਾਡਾ ਤਕਰੀਬਨ ਤਕਰੀਬਨ ਅਠਾਸੀ ਤੇ ਆ ਗਿਆ, ਤੇ ਉਹਨੂੰ ਅਸੀਂ ਅਹ, ਸੱਠ ਤੋਂ ਨੀਚੇ ਔਰ ਉਹਨੂੰ ਅਲਟੀਮੇਟਲੀ ਅਸੀਂ ਤੀਹ ਜਾਂ ਪੈਂਤੀ ਤੇ ਲੈ ਕੇ ਆਉਣਾ।